Shiromani Akali Dal Amritsar ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਆਖਰਕਾਰ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਡਟ ਗਏ ਨੇ ਤੇ ਉਹਨਾਂ ਨੇ ਵੱਡੇ ਖੁਲਾਸੇ ਕੀਤੇ ਨੇ। ਦਰਅਸਲ ਉਹਨਾਂ ਨੇ ਸਾਫ਼ ਦੱਸਿਆ ਕਿ ਧਨੌਲੇ ਦੇ ਐਸਐਚਓ ਨੇ ਭਾਨੇ ਸਿੱਧੂ ਦੇ ਨਾਲ ਧੱਕਾ ਕੀਤਾ ਆ ਔਰ ਸੀਆਈਏ ਸਟਾਫ ਲੁਧਿਆਣੇ ਦੀ ਪੁਲਿਸ ਵੱਲੋਂ ਹੁਣ ਭਾਨੇ ਸਿੱਧੂ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ bhana sidhu ਨੂੰ ਸੀਆਈਏ ਸਟਾਫ ਪੁਲਿਸ ਲੈ ਜਾਂਦੀ ਹੈ, ਅੰਦਰ ਜਾ ਕੇ ਕੁੱਟਮਾਰ ਕੀਤੀ ਜਾਂਦੀ ਹੈ ਸੀਆਈਏ ਸਟਾਫ ਦੀ ਪੁਲਿਸ ਵੱਲੋਂ ਔਰ ਕੁੱਟਮਾਰ ਇਸ ਹੱਦ ਤੱਕ ਕੀਤੀ ਜਾਂਦੀ ਹੈ ਕਿ ਉਸ ਤੋਂ ਬਾਅਦ ਉਸ ਨੂੰ ਠੰਡੇ ਪਾਣੀ ਦੇ ਵਿੱਚ ਡੋਬਿਆ ਜਾਂਦਾ, ਉੱਥੇ ਰੱਖਿਆ ਜਾਂਦਾ ਠੰਡੇ ਪਾਣੀ ਦੇ ਵਿੱਚ। ਇਹੋ ਜਿਹੇ ਤਸ਼ੱਦਦ ਭਾਨੇ ਸਿੱਧੂ ਦੇ ਨਾਲ ਕੀਤੇ ਜਾ ਰਹੇ ਨੇ। ਇੱਥੋਂ ਤੱਕ ਗੱਲ ਕਹੀ ਗਈ ਹੈ ਕਿ ਉਸ ਨੂੰ ਪੰਜਾਬ ਸਰਕਾਰ ਦੇ ਵਿਰੁੱਧ ਨਾ ਬੋਲਣ ਦੇ ਵਾਸਤੇ ਗੱਲਾਂ ਕਹੀਆਂ ਜਾ ਰਹੀਆਂ ਨੇ, ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾਲ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਭਾਨੇ ਸਿੱਧੂ ਦੇ ਨਾਲ। ਇਹ ਇਲਜ਼ਾਮ ਸਿਮਰਨਜੀਤ ਸਿੰਘ ਮਾਨ ਲਗਾਉਂਦੇ ਨਜ਼ਰ ਆ ਰਹੇ ਨੇ। ਸੀਆਈਏ ਸਟਾਫ ਲੁਧਿਆਣੇ ਦੀ ਪੁਲਿਸ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ, ਪੰਜਾਬ ਸਰਕਾਰ ਦੇ ਉੱਤੇ, ਸੀਐਮ ਭਗਵੰਤ ਮਾਨ ਵਾਲੀ ਪੰਜਾਬ ਸਰਕਾਰ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਭਾਨੇ ਸਿੱਧੂ ਦੀ ਗ੍ਰਿਫਤਾਰੀ ਹੁੰਦੀ ਹੈ ਦਰਅਸਲ ਇਸ ਮਾਮਲੇ ਦੇ ਵਿੱਚ ਕਿ ਲੁਧਿਆਣੇ ਦੇ ਮਾਡਲ ਟਾਊਨ ਦੇ ਵਿੱਚ ਇੱਕ ਟਰੈਵਲ ਏਜੰਟ, ਇੱਕ ਮਹਿਲਾ ਟਰੈਵਲ ਏਜੰਟ ਜਿਸ ਦਾ ਨਾਮ ਇੰਦਰਜੀਤ ਕੌਰ ਹੈ, ਉਸ ਨੇ ਭਾਨੇ ਸਿੱਧੂ ਤੇ ਇਲਜ਼ਾਮ ਲਾਏ ਸੀ ਕਿ ਭਾਨੇ ਸਿੱਧੂ ਨੇ ਦਸ ਹਜ਼ਾਰ ਰੁਪਏ ਦੀ ਰਿਸ਼ਵਤ ਉਸ ਦੇ ਕੋਲੋਂ ਮੰਗੀ ਹੈ, ਜਦ ਕਿ ਇਸ ਮਾਮਲੇ ਨੂੰ ਲੈ ਕੇ ਹੁਣ ਵੱਖ-ਵੱਖ ਬਿਆਨ ਜ਼ਰੂਰ ਸਾਹਮਣੇ ਆ ਰਹੇ। ਖੈਰ, ਇਸ ਰਿਸ਼ਵਤਖੋਰੀ ਦੇ ਮਾਮਲੇ ਦੇ ਉੱਤੇ bhana sidhu ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਹੁਣ ਵੱਡੇ ਇਲਜ਼ਾਮ ਲਗਾ ਰਹੇ ਨੇ ਸੀਆਈਏ ਸਟਾਫ ਲੁਧਿਆਣਾ ਦੇ ਉੱਤੇ ਔਰ ਪੰਜਾਬ ਸਰਕਾਰ ਦੇ ਉੱਤੇ ਕਿ ਭਾਨੇ ਸਿੱਧੂ ਦੇ ਨਾਲ ਸੀਆਈਏ ਸਟਾਫ ਦੇ ਵਿੱਚ ਤਸ਼ੱਦਦ ਕੀਤਾ ਗਿਆ ਹੈ, ਉਸ ਨੂੰ ਕੁੱਟਮਾਰ ਕੀਤੀ ਗਈ ਹੈ ਉਸ ਦੇ ਨਾਲ ਔਰ ਨਾਲ ਦੀ ਨਾਲ ਠੰਡੇ ਪਾਣੀ ਦੇ ਵਿੱਚ, ਠੰਡ ਦੇ ਵਿੱਚ, ਇਸ ਠੰਡੇ ਪਾਣੀ ਦੇ ਵਿੱਚ ਉਸ ਨੂੰ ਰੱਖ ਕੇ ਤਸ਼ੱਦਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਭਾਨੇ ਸਿੱਧੂ ਦੇ ਨਾਲ ਕੀਤੀ ਗਈ ਹੈ। ਹੋਰ ਕੀ ਕੁਝ ਉਸ ਦੇ ਨਾਲ ਕੀਤਾ ਗਿਆ, ਸਿਮਰਨਜੀਤ ਸਿੰਘ ਮਾਨ ਤੋਂ ਹੀ ਸੁਣਦੇ ਹਾਂ।
ਭਾਨੇ ਸਿੱਧੂ ਨਾਲ ਬਹੁਤ ਬੁਰਾ ਹੋਇਆ ਜੀ। ਦੇਖੋ, ਮੇਰੇ ਹਲਕੇ ਦਾ ਬੰਦਾ ਹੈ, ਭਦੌੜ ਦਾ ਬੰਦਾ ਹੈ, ਕੋਟ ਦੂਨੇ ਦਾ। ਉਹਦੇ ਫਾਦਰ ਸਾਡੀ ਪਾਰਟੀ ਦੇ ਜਥੇਦਾਰ ਸੀਗੇ ਤੇ ਬਹੁਤ ਉਹਨੇ ਅੱਛਾ ਕੰਮ ਕੀਤਾ, ਪਰ ਧਨੌਲੇ ਦੇ ਐਸਐਚਓ ਤੇ ਉਹਨੂੰ ਫੜ ਕੇ ਸੀਆਈਏ ਸਟਾਫ ਲੁਧਿਆਣੇ ਲੈ ਗਏ, ਉੱਥੇ ਉਹਨੂੰ ਕੁੱਟਿਆ। ਹੁਣ ਮੈਂ ਤੁਹਾਨੂੰ ਫਿਲਮ ਵੀ ਦਿਖਾਈ ਹੈ ਸਾਰਿਆਂ ਨੂੰ, ਕਿੰਨੀ ਬੁਰੀ ਤਰ੍ਹਾਂ ਉਹਨੂੰ ਕੁੱਟਿਆ, ਉੱਥੇ ਟੌਰਚਰ ਕੀਤਾ, ਠੰਡੇ ਪਾਣੀ ਦੇ ਵਿੱਚ ਉਹਨੂੰ ਰੱਖਿਆ। ਤਾਂ ਚੀਫ ਮਿਨਿਸਟਰ ਦੇ ਨਾਲ ਗੱਲ ਕਰਾਈ ਹੈ। ਚੀਫ ਮਿਨਿਸਟਰ ਨੇ ਕਿਹਾ ਕਿ ਤੂੰ ਇਹ ਕੰਮ ਛੱਡ ਜਿਹੜਾ ਤੂੰ ਸਰਕਾਰ ਦੇ ਖਿਲਾਫ ਗੱਲਾਂ ਕਰਦਾ। ਉਹ ਕਹਿੰਦਾ ਜੇ ਤੁਸੀਂ ਠੀਕ ਕੰਮ ਕਰੋਗੇ ਤਾਂ ਮੈਂ ਠੀਕ ਗੱਲ ਕਰੂੰਗਾ, ਮੈਂ ਝੂਠ ਨਹੀਂ ਬੋਲ ਸਕਦਾ। ਪਰ ਉਸ ਦੇ ਬਾਵਜੂਦ ਚੀਫ ਮਿਨਿਸਟਰ ਜਿਹੜੇ ਇੱਥੋਂ ਦੇ ਐਮਪੀ ਰਹੇ ਹੈ, ਜਿਹੜੇ ਇੱਥੋਂ ਇਸ ਹਲਕੇ ਦੇ ਚੀਫ ਮਿਨਿਸਟਰ ਹੈ, ਉਹ ਆਪਣੇ ਹਲਕੇ ਦੇ ਬੰਦੇ ਨੂੰ ਇਸ ਤਰ੍ਹਾਂ ਦਾ ਵਿਹਾਰ ਕਰਨ, ਇਹ ਤਾਂ ਜਾਨਵਰ ਵੀ ਨਹੀਂ ਕਰਦੇ ਹੈਗੇ ਕਿ ਆਪਣੀ ਨਸਲ ਨੂੰ ਇੰਨੀ ਬੁਰੀ ਤਰ੍ਹਾਂ ਉਹਨੂੰ ਕੁਟਾਇਆ, ਮਰਵਾਇਆ ਔਰ ਜ਼ੁਲਮ ਕੀਤਾ ਉਹਦੇ।
Subscribe to One India channel and never miss an update.